ਲਓ ਜੀ ਮਿੱਤਰੋ ਬੀਤੀ ਰਾਤ ਜਿਹੜਾ ਆਂਡੇ ਚੋਰੀ ਦੀ ਵੀਡੀਓ ਜਿਹੜੀ ਜਿਹੜੀ ਸੀਸੀਟੀਵੀ ਫੁਟੇਜ ਆ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋਈ ਸੀ ਅੱਜ ਉਹ ਜਿਹੜਾ ਉਹਦਾ ਦੂਸਰਾ ਪੱਖ ਜਿਹੜਾ ਕੀ ਸੀ ਕੀ ਗੱਲ ਹੋਈ ਸੀ ਜਾਂ ਉਹ ਜਿਹੜੇ ਨੌਜਵਾਨ ਸੀ ਉਹਨਾਂ ਨੇ ਆ ਕੇ ਦੁਕਾਨ ਤੇ ਸਾਰੀ ਗੱਲਬਾਤ ਦੱਸੀ ਹੈਗੀ ਏ ਕੀ ਆਖਰੋ ਜਿਹੜਾ 2100 ਰੁਪਏ ਬਣਦਾ ਸੀ ਉਹਨਾਂ ਨੇ ਕਿਉਂ ਨਹੀਂ ਦਿੱਤਾ ਜਾਂ ਕੀ ਗੱਲਬਾਤ ਸੀ ਉਹ ਚੋਰੀ ਲੈ ਕੇ ਗਏ ਸੀ ਜਾਂ ਕੋ ਭੁਲੇਖਾ ਲੱਗਾ ਸਾਰੀ ਗੱਲਬਾਤ ਆਪਾਂ ਸੁਣਦੇ ਹਾਂ ਇਸ ਵੀਡੀਓ ਦੇ ਜ਼ਰੀਏ ਤੁਸੀਂ ਵੀਡੀਓ ਜ਼ਰੂਰ ਸਾਂਝੀ ਕਰਨਾ ਤੇ ਆਪਣੇ ਕਮੈਂਟ ਵਿੱਚ ਜ਼ਰੂਰ ਦੇਣਾ ਸਤਿ ਸ੍ਰੀ ਅਕਾਲ ਦੋਸਤੋ ਰਾਤ ਨੂੰ ਜਿਹੜੀ ਵੀਡੀਓ ਵਾਇਰਲ ਹੋਈ ਸੀ ਬਈ ਅੰਡੇ ਚੋਰੀ ਹੋ ਗਏ ਹਨਾ ਉਹ ਬਾਈ ਆਇਆ ਤੇ ਉਹਦੇ ਨਾਲ ਬਾਈ ਨਾਲ ਗੱਲਬਾਤ ਕਰਾਂਗੇ ਬਈ ਕੀ ਗੱਲਬਾਤ ਹੋਈ ਸੀਗੀ ਹਨਾ ਬਈ ਗੱਡੀ ਭਜਾ ਕੇ ਲੈ ਗਏ ਕਾਫੀ ਉਹ ਵੀਡੀਓ ਵਾਇਰਲ ਹੋਈ ਹੈ ਤੇ ਕੀ ਗੱਲਬਾਤ ਇਹ ਆਪਾਂ ਖੜੇ ਹਾਂ ਭਲਾਈਆਂ ਨੇ ਬਰਾਡ ਪੋਲਟਰੀ ਫਾਰਮ ਤੇ ਤੇ ਆ ਆ ਸੀਗਾ ਰਾਤ ਕਰਿੰਦਾ ਵੇ ਆਹਾ ਸੀ ਬਈ ਆ ਕੀ ਹਾਲ ਆ ਬਈ ਠੀਕ ਆ ਬਈ ਵਧੀਆ ਵਧੀਆ ਬਈ ਨਾਮ ਤੇ ਪਿੰਡ ਦੱਸ ਦਿਓ ਜੀ ਪਿੰਡ ਸਾਹ ਚੰਦਾ ਨਾਮ ਕੁਲਦੀਪ ਸਿੰਘ ਜੀ ਰਾਤ ਬਈ ਉਹ ਕੀ ਘਟਨਾ ਹੋਈ ਸੀ ਕਿ ਕੀ ਚੱਕਰ ਬਣ ਗਿਆ ਸੀ ਨਾ ਇਥੋਂ ਆਂਡੇ ਲੈ ਕੇ ਗਏ ਸੀਗੇ ਛੇਟ ਰਿਆਂ ਹਾਂਜੀ ਤੇ ਆਪਣੇ ਸਕੈਨਰ ਤੇ ਪਹਿਲੇ ਸਕੈਨਰ ਤੇ ਪੇਮੈਂਟ ਹੋਈ ਨਹੀਂ ਸੀ ਜਿਹੜਾ ਮੇਰੇ ਨਾਲ ਮੁੰਡਾ ਸੀ ਉਹ ਕਹਿੰਦਾ ਆਪਣੀ ਪੇਮੈਂਟ ਹੋ ਗਈ ਠੀਕ ਚਲੋ ਜੀ ਅਸੀਂ ਮੁੜ ਕੇ ਉਹ ਮੰਨ ਲਓ ਇਥੋਂ ਤੁਰ ਗਏ ਜਾਵਣੇ ਤੇ ਉਹਦੇ ਬਾਅਦ ਅੱਧੇ ਘੰਟੇ ਬਾਅਦ 25 ਮਿੰਟਾਂ ਬਾਅਦ ਉਹ ਪੇਮੈਂਟ 2100 ਰੁਪਿਆ ਸਾਡੇ ਕੋਲੇ ਵਾਪਸ ਹੀ ਆ ਗਈ ਜੋ ਸਾਡੇ ਕੋਲ ਪੇਮੈਂਟ ਵਾਪਸ ਆ ਗਈ ਉਦੋਂ ਅਸੀਂ ਮੁੜਿਆਏ ਅਸੀਂ ਆਕੇ ਵੀ ਪੇਮੈਂਟ ਉਹਨਾਂ ਹੀ ਦੇਖ ਕੇ ਆਈ 2100 ਰੁਪਿਆ ਜਦੋਂ ਅਸੀਂ ਵਾਪਸ ਆਏ ਫਾਰਮ ਬੰਦ ਸੀਗਾ ਤੇ ਬਾਈ ਦਾ ਨੰਬਰ ਵੀ ਸਾਡੇ ਕੋਲ ਹੈ ਨਹੀਂ ਸੀਗਾ ਤੇ ਬਾਅਦ ਚ ਅਸੀਂ ਬੋਰਡ ਤੋਂ ਨੰਬਰ ਪੜਿਆ ਨੰਬਰ ਵੜ ਕੇ ਬਾਈ ਨੂੰ ਫੋਨ ਲਾਇਆ ਤੇ ਬਾਈ ਜੀ ਕਹਿੰਦੇ ਹੁਣ ਤਾਂ ਤੁਹਾਡੀ ਵੀਡੀਓ ਵਾਇਰਲ ਹੋ ਗਈ ਤੁਸੀਂ ਵੀਡੀਓ ਦੇਖ ਕੇ ਆਏ ਆ ਅਸੀਂ ਹੈਗਾ ਨਹੀਂ ਜੀ ਅਸੀਂ ਵੀਡੀਓ ਦੇਖ ਕੇ ਨਹੀਂ ਆਏ ਅਸੀਂ ਤਾਂ ਮੰਨ ਲਓ ਵੀ ਸਾਡੇ ਕੋਲ ਪੈਸੇ ਵਾਪਸ ਆ ਗਏ ਨਾ ਇਸ ਤਰ੍ਹਾਂ ਪਿੱਛੋਂ ਬਾਈ ਕਿੱਥੋਂ ਆਏ ਸੀ ਕਾਲੀ ਜੀ ਸੀਗੇ ਤੁਸੀਂ ਨਹੀਂ ਆਪ ਕੋ ਬੰਦਾ ਨਾ ਪੁੱਛਦਾ ਹੁੰਦਾ ਜਦੋਂ ਸਕੈਨ ਕਰਕੇ ਵੀ ਪੈਸੇ ਆ ਗਏ ਬਠਿੰਡੂ ਤੇ ਰਾਤ ਕੀ ਗੱਲਬਾਤ ਹੋਈ ਸੀ ਬਾਈ ਨਾਲ ਹੋ ਗਈ ਸੀ ਬਾਈ ਨਾਲ ਰਾਤ ਗੱਲ ਹੋਈ ਸੀ ਬਾਈ ਕਹਿੰਦਾ ਵੀ ਹੁਣ ਤਾਂ ਵੀਡੀਓ ਵਾਇਰਲ ਹੋ ਗਈ ਤੁਸੀਂ ਵੀਡੀਓ ਦੇਖ ਕੇ ਆਏ ਅਸੀਂ ਆਪਾਂ ਸਵੇਰ ਗੱਲ ਕਰਾਂਗੇ ਕਹਿੰਦਾ ਤੇ ਫਿਰ ਅਸੀਂ ਕਿਹਾ ਵੀ ਆਪਣੇ ਭਲਾਈਆਂ ਦੇ ਪੰਸਾਹ ਸਾਹਿਬ ਉਹਨਾਂ ਬਚਾਰ ਸਿੰਘ ਸੰਧੂ ਅਖਾਲੀ ਦਲ ਬਲੋਗਰ ਪੰਸੀ ਉਹਨਾਂ ਨਾਲ ਗੱਲ ਕਰਾਣੇ ਆ ਬਾਈ ਕਹਿੰਦਾ ਗੱਲ ਕਰਾ ਦਿਓ ਕੋਈ ਗੱਲ ਨਹੀਂ ਮੈਂ ਵੀਡੀਓ ਡਿਲੀਟ ਮਾਰ ਦੂੰਗਾ ਤੇ ਅਸੀਂ ਉਹਨਾਂ ਨੂੰ ਫੋਨ ਲਾਇਆ ਉਹ ਸੁੱਤੇ ਪਏ ਸੀ ਕਰਦੇ ਨੇ ਫੋਨ ਚੱਕਿਆ ਉਹ ਕਹਿੰਦੇ ਵੀ ਸੁੱਤੇ ਪਏ ਕਾਫੀ ਨਹੀਂ ਰਹੋਗੇ ਅਸੀਂ ਹਾਂ ਜੀ ਹਾਂ ਜੀ ਕਾਫੀ ਨਹੀਂ ਰਹੋਗੇ ਅਸੀਂ ਤੇ ਵੀ ਉਹ ਕਹਿੰਦਾ ਸਵੇਰ ਆਜੋ ਫਿਰ ਤਾਰਕ ਉਸ ਕਰਕੇ ਬਾਅਦ ਚ ਹੋ ਗਏ ਇਹ ਬਈ ਕਿਤੇ ਨਾ ਕਿਤੇ ਤੁਹਾਡੀ ਜਲਦਬਾਜੀ ਚ ਗਲਤੀ ਤਾਂ ਹੈਗੀ ਹੈ ਨਾ ਜਲਦਬਾਜੀ ਚ ਹੋ ਗਿਆ ਜੀ ਉਹ ਕਹਿੰਦਾ ਵੀ ਆਪਣੀ ਪੇਮੈਂਟ ਪੈ ਗਈ ਤੇ ਉਹਦੇ ਬਾਅਦ ਅਸੀਂ ਤੁਰ ਗਏ ਇਹ ਕਿਉਂਕਿ ਨਾ ਬਾਈ ਦੇ ਪਹਿਲਾਂ ਵੀ ਮੁਰਗੀ ਤੇ ਟ੍ਰੇ ਇਥੋਂ ਹੋ ਗਈਆਂ ਇਹਨੇ ਅੱਕੇ ਨਹੀਂ ਕੈਮਰਾ ਲਵਾਇਆ ਲੋਕ ਮੰਨਦੇ ਨਹੀਂ ਸੀ ਕਹਿੰਦੇ ਯਾਰ ਤੂੰ ਉਹੀ ਗੱਪ ਮਾਰ ਦਿੰਦਾ ਹਾਂ ਹਾਂ ਜੀ ਹਾਂ ਜੀ ਬਾਕੀ ਸਾਡੇ ਨਾਲ ਵੀ ਹੋਈ ਆਈ ਆਪਣੇ ਕੋਲ ਵੀ ਬਲੇਲਰ ਦਾ ਫਰਮ ਫਾਰਮ ਆਈ ਲੈ ਰਹੇ ਵੇਗੇ ਸਾਡੇ ਨਾਲ ਚਾਰ ਪੰਜ ਵਾਰੀ ਹੋਈ ਆਈ ਅਗਲਾ ਮੁਰਗਾ ਲੈ ਕੇ ਤੇ ਬਾਅਦ ਚ ਪੈਸੇ ਦੇ ਦਿੰਦੇ ਨਹੀਂ ਭੱਜ ਜਾਂਦਾ ਜੀ ਤਾਂ ਕਿ ਸਾਰੇ ਕਹਿੰਦੇ ਗੱਡੀ ਵਾਲੇ ਬੰਦੇ ਆ ਨਾ ਸਾਰਾ ਦੇਖਣ ਚ ਚੱਲ ਹੋਵੇ ਕੋਈ ਚਿੱਟੇ ਵਾਲਾ ਜਾਂ ਨਸ਼ੇੜੀ ਬੰਦਾ ਹੈਗਾ ਉਹ ਲੁੱਟਮਾਰ ਕਰਦਾ ਉਹ ਹੁੰਦਾ ਨਾ ਹਾਂ ਜੀ ਹਾਂ ਜੀ ਤੇ ਹੁਣ ਬਈ ਬਾਈ ਨਾਰਾਜੀ ਨਾ ਸਾਰੀ ਗੱਲਬਾਤ ਕਲੀਅਰ ਹੋ ਗਈ ਨੇੜ ਨੇੜ ਦੀ ਹਾਂਜੀ ਹਾਂਜੀ ਠੀਕ ਹੈ ਜੀ ਤੇ ਬਾਕੀ ਹੁਣ ਪੈਸੇ ਦੇਤੇ ਨੂੰ ਬਾਈ ਹਾਂਜੀ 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 ਠੀਕ ਹੈ ਲੈ ਬਈ ਦੋਸਤੋ ਹੁਣ ਬਾਈਆਂ ਨੇ ਦੇਤੇ ਪੈਸੇ ਸਾਰੇ ਹਨਾ ਗੱਲ ਨਿਬੜ ਗਈ ਤੇ ਜਿਹੜੇ ਭਰਾ ਕੋਈ ਗਲਤ ਕਮੈਂਟ ਕਰ ਜਾਂਦੇ ਸੀ ਕਈ ਵਾਰੀ ਜਲਦਬਾਜੀ ਦੇ ਵਿੱਚ ਜਾਂ ਕਈ ਵਾਰੀ ਦਿਮਾਗ ਹੀ ਬੰਦੇ ਦਾ ਹੋਰ ਬਿਰਤੀ ਲੱਗੀ ਹੁੰਦੀ ਆ ਹਨਾ ਕਿਤੇ ਬੰਦੇ ਦੇ ਜਾਂ ਕਬੀਲਦਾਰੀ ਕੰਮਾਂ 'ਚ ਵੀ ਹੁੰਦਾ ਉਹ ਵੀ ਬੰਦਾ ਭੁੱਲ ਜਾਂਦਾ ਕਈ ਵਾਰੀ ਤੇ ਬਾਈਆਂ ਨੇ ਬਾਕੀ ਬੰਦੇ ਵਧੀਆ ਲਿਆ ਕੇ ਆਪਦੀ ਸਿਆਣਪ ਦਿਖਾਈ ਹਨਾ ਤੇ ਧੰਨਵਾਦ ਬਾਈ ਤੁਹਾਡਾ ਵੀ ਧੰਨਵਾਦ ਹਲੋ ਇਹੇ ਲਾਹ ਕੇ ਨਹੀਂ ਲਾਲ ਕੀ ਆਲਾ ਬਾਈ ਗਰਪਾਲ ਬਹੁਤ ਵਧੀਆ ਬਾਈ ਬਾਈ ਜੀ ਉਦੋਂ ਪਹਿਲਾਂ ਤੁਸੀਂ ਵੀਡੀਓ ਪਾਈ ਸੀ ਬਈ 2000 ਰੁਪਏ ਦੇ ਕੇ ਤੇ ਮੁਰਗਾ 70 80 ਕਿਲੋ ਵੜਾ ਕੇ ਰੱਖ ਗਏ ਬੰਦਾ ਹਨਾ ਤੇ 25 30000 ਦਾ ਨਖਾਨ ਹੋ ਗਏ ਤੁਹਾਡਾ ਹੋਇਆ ਸੀ ਬਾਈ ਉਦੋਂ ਤੇ ਲੋਕ ਲੋ ਕਮੈਂਟ ਕਰਦੀ ਕਹਿੰਦੇ ਯਾਰ ਤੂੰ ਆਪਦੀ ਪ੍ਰੋਮੋਸ਼ਨ ਕਰਨ ਮਾਰਾ ਚਾਰ ਵੇਚਣ ਮਾਰਾ ਜਾਂ ਕਿਵੇਂ ਵੀ ਕਰ ਲੈ ਹਨਾ ਤੂੰ ਬਈ ਫੇਕ ਬਣਾਈ ਜਨਾ ਹਾਂ ਤੇ ਰਾਤ ਜੇ ਕੈਮਰਾ ਨਾ ਹੁੰਦਾ ਤੇ ਬਾਈਆਂ ਤੱਕ ਵੀ ਇਹਨਾਂ ਨੇ ਭੁੱਲ ਜਾਣਾ ਸੀਗਾ ਨਾ ਵੀਡੀਓ ਨਾ ਜਾਣੀ ਸੀ ਪਤਾ ਕੀ ਚੈੱਕ ਕਰ ਬਈ ਪਹਿਲਾਂ ਸਾਡੇ ਤੋਂ ਮੁਰਗੀਆਂ ਰਖਾ ਕੇ ਇੱਕ ਕਾਰ ਵਾਲੇ ਨੇ ਆਹੀਂ ਭਜਾ ਕੇ ਲੈ ਗਏ ਉਦੋਂ ਵੀ ਕੈਮਰੇ ਨਹੀਂ ਚੱਲੇ ਇਹਨੂੰ ਬਾਅਦ ਦੀ ਗੱਲ ਠੀਕ ਹੈ ਤੇ ਆ ਹੁਣ ਦਾ ਦੋ ਦਿਨ ਚਾਰ ਦਿਨ ਪਹਿਲਾਂ ਵੀ ਦੋ ਟਰਿਆ ਰਖਾ ਕੇ ਅਗਲੇ ਨੇ ਗੇਰ ਮਾਰਿਆ ਗਾਂ ਲੰਘਿਆ ਠੀਕ ਅਗਲਾ ਵੇਖ ਲੈਂਦਾ ਬੰਦਾ ਹਨਾ ਬੰਦਾ ਦੇਣਾ ਬੱਕਰਾ ਬੰਦਾ ਯਾਰ ਵੀ ਇਹ ਕੀ ਕਰ ਦੂਗਾ ਆਪਣਾ ਬੜਾ ਤੇਜ ਉਸਤ ਵੀ ਨਹੀਂ ਹਨਾ ਹਾਂ ਤੇਜ ਉਸਤ ਵੀ ਨਹੀਂ ਬੜਾ ਯਾਰ ਬਈ ਆਪਣੇ ਕੋਲ ਬੰਦਾ ਤੇ ਬਸ ਆਹੀ ਕਾਰਨ ਹੈ ਬਈ ਪਰ ਲੋਕਾਂ ਨੂੰ ਆਪ ਹੀ ਚਾਹੀਦਾ ਬਈ ਯਾਰ ਇਹ ਤਾਂ ਘਟਿਆ ਹੁਣ ਬਾਈ ਨਾਲ ਇਹਦੇ ਨਾਲ ਬਈ ਨਵੇੜਾ ਹੋ ਗਿਆ ਇਹਨਾਂ ਨੇੜਾ ਹੋ ਗਿਆ ਬਈ ਆਪ ਜਦੋਂ ਬੰਦੇ ਨੇ ਗਲਤੀ ਮੰਨ ਲਈ ਬਈ ਯਾਰ ਇਸ ਤੋਂ ਵੱਡੀ ਕੀ ਗੱਲ ਹਨਾ ਚੱਲ ਕੇ ਆ ਗਿਆ ਜਦੋਂ ਠੀਕ ਬਾਕੀ ਬਾਈ ਵੀ ਸਰਦਾ ਪਰਦਾ ਹੈ ਚੱਲ ਕੋਈ ਚਿੱਟੇ-ਜੁੱਟੇ ਵਾਲਾ ਆਪਾਂ ਮੰਨ ਲਈਏ ਹਨਾ ਹਾਂ ਹਾਂ ਤੇ ਬਈ ਕਿਤੇ ਤੁਸੀਂ ਰਿਪੋਰਟ ਵੀ ਦਿੱਤੀ ਸੀਗੀ ਇਹਦੀ ਪੁਲਿਸ ਨੂੰ ਕਲਾਕਤੀ ਹੋਈ 112 ਤੇ ਆਪਾਂ ਰਾਤ ਫੋਨ ਲਾ ਨੇ ਇੱਥੇ ਕਲੀ ਚੁੰਕੀ ਲੱਗਦੀ ਐ ਸੇ ਹੱਦ ਚ ਇਧਰ ਲਿ ਪੈ ਜਾਂਦੀ ਆ ਉਹਨਾਂ ਨੇ ਇੱਥੇ ਦਰਖਾਸਤ ਜਮਾ ਕਰਵਾਰਦੀ ਲਿਖਤੀ ਸੀ ਆਪਾਂ ਸਾਡੀ ਉਹ ਹੁਣ ਬਈ ਵਾਪਸ ਲਾਉਂਗੇ ਉਹ ਵਾਪਸ ਲੈ ਲਾਂਗੇ ਬਈ ਆਪਾਂ ਹਾਂ ਕੀ ਗਾ ਹੁਣ ਸਾਰਾ ਰੋੜਾ ਨਿਬੜ ਗਿਆ ਤੁਹਾਡਾ ਹਾਂ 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 ਤੇ ਬਾਕੀ ਬਾਈ ਅਗਲਾ ਵੇਖ ਲੈਂਦਾ ਹਨਾ ਦੇਸੀ ਆ ਕੰਮ ਆ ਤੇ ਕੈਮਰੇ ਕੂਮਰੇ ਸਾਰਾ ਬਾਈ ਨੇ ਲੱਗਿਆ ਇਹਦਾ ਕੈਮਰੇ ਦੇ ਬਈ ਬਹੁਤ ਫਾਇਦੇ ਵੀ ਆ ਹਨਾ ਇਹਦੇ ਲੇਬਰ ਤੇ ਵੀ ਧਿਆਨ ਰਹਿੰਦਾ ਸਾਰਾ ਕੁਝ ਹੀ ਆ ਬਾਈ ਵਧੀਆ ਬਾਈ ਕੋਈ ਮਾੜੀ ਹਰਕਤ ਕਰਦਾ ਕੋਈ ਤੁਰਿਆ ਜਾਂਦਾ ਹਨਾ ਸਾਰਾ ਕੁਝ ਪਤਾ ਲੱਗ ਜਾਂਦਾ ਹੱਥੋਂ ਠੀਕ ਆ ਤੇ ਇਹ ਫਾਰਮ ਕਿਹੜੀ ਰੋਡ ਤੇ ਬਈ ਆਪਣੀ ਇਹ ਮੁਕਸਰ ਤੋਂ ਬਠਿੰਡਾ ਰੋਡ ਤੇ ਬਈ ਚੰਦ ਮੈਰਿਜ ਪੈਲਸ ਤੋਂ ਅਗਲੇ ਪਾਸੇ ਮੁਖਿੰਡਾ ਵਾਲੇ ਪਾਸੇ ਆ ਬੰਦਾ ਸੀਗਾ ਆ ਬੰਦਾ ਸੀਗਾ ਬੋਲਪੁਰ ਆ ਬੋਲਪੁਰ ਰਾਤ ਨੂੰ ਦਾ ਸਾਰੀ ਗੱਲ ਕੀ ਗੱਲ ਗੱਲ ਹੀ ਆ ਸਾਫ ਕੀ ਹੋਇਆ ਕਿਵੇਂ ਹੋਇਆ ਕੀ ਗੱਲ ਘਟਨਾ ਵਸਦੀ ਰਤ ਕੋ ਸਰਦਾਰ ਨੇ ਆਇਆ ਇੱਕ ਬਾਈ ਦੋਸਤੋ ਦੱਸ ਦਗੇ ਬਾਈ ਦਾ ਇਹਦਾ ਫਾਰਮ ਨਹੀਂ ਕਹੀ ਕਹਿੰਦੇ ਵੀ ਗਰੀਬ ਬੰਦੇ ਦਾ ਬਾਈ ਜੀ ਸਰਦਾਰ ਵਰਦਾ ਕਹੀ ਕਹਿੰਦੇ ਇਹ ਪੈਸੇ ਵੀ ਪਾ ਦਿੰਨੇ ਬਾਈ ਦਾ ਜਿੰਨਾ ਨੁਕਸਾਨ ਹੈ ਬਾਈ ਵੀ ਕਰੋ ਸਰਦਾਰ ਵਰਦਾ ਵਧ ਗਿਆ ਹਨ ਤੇ ਕੀ ਹੋਇਆ ਸੀ ਯਾਰਾਤ ਬਾਈ ਰਾਤ ਕੋ ਮੈਂ ਆਂਡਾ ਦਿਆ ਛੇਟ ਰੇ ਬੋਲਤਾ ਐ ਸਕੈਨਰ ਲੈ ਕੇ ਆਓ ਬੋਲਤਾ ਇਸਨੇ ਨਹੀਂ ਹੋਇਆ ਤਾਂ ਦੂਸਰਾ ਤਾਂ ਫਰਾਰ ਹੋ ਗਿਆ ਠੀਕ ਹੈ ਫਿਰ ਆਪਣੇ ਆਪਣੇ ਮਾਲਕ ਕੋ ਪਤਾ ਹਾਂ ਮਾਲਕ ਕੋ ਬਤਾਇਆ ਰਾਤ ਕੋ ਚਲੋ ਠੀਕ ਆ ਦੋਸਤੋ ਬਈ ਰੌਲਾ ਨਿਬੜੇ ਚੰਗਾ ਹਨਾ ਬਾਈ ਵੀ ਗਲਤੀ ਮੰਨ ਕੇ ਸਾਰੇ ਆ ਬੰਦੇ ਸਾਰੇ ਪੈਂਡ ਦੀ ਮੋਤਵਾਰ ਸਾਰੇ ਆਈ ਸੀ ਤੇ ਬਾਕੀ ਤੁਸੀਂ ਸਾਰੇ ਆਪ ਦੇ ਸੁਝਾਅ ਦੇ ਦਿਓ ਜੀ ਨਹੀਂ ਲੋੜ ਨਹੀਂ ਮੈਂ ਮੈਕ ਕਰੀਦਾ ਨਾ